ਕਿਸਾਨ ਭਰਾਵੋ, ਪਿਛਲੇ ਇੱਕ ਹਫ਼ਤੇ ਤੋਂ ਮੇਰਾ ਪੂਰਾ ਜ਼ੋਰ ਲੱਗਿਆ ਹੋਇਆ ਕਿ ਤਾਕਤ ਵਾਲੀਆਂ ਸਪਰੇਹਾਂ ਨੂੰ ਵੱਧ ਤੋਂ ਵੱਧ ਕਰਵਾਇਆ ਜਾਵੇ, ਠੀਕ ਹੈ। ਇਸ ਵਾਰ ਔੜ ਵੀ ਲੱਗੀ ਹੈ, ਠੀਕ ਹੈ, ਥੋੜ੍ਹੀਆਂ ਬਹੁਤਾਂ ਰੇਹਾਂ ਵੀ ਵੱਧ ਪੈ ਗਈਆਂ ਹੋਣਗੀਆਂ ਅਤੇ ਹੋ ਸਕਦਾ ਕਈ ਵੀਰਾਂ ਦੇ ਝੋਨੇ ਦੀ ਗਰੋਥ ਨਾ ਵਧੀਆ ਹੋਈ ਹੋਵੇ। ਆਪਾਂ ਹੁਣ ਆਪਣੀ ਮੇਨ ਚੀਜ਼ ਬਣ ਰਹੀ ਹੈ ਝੋਨੇ ਦੇ ਵਿੱਚ ਬੱਲੀ, ਮੁੰਜਰ ਬਣ ਰਹੀ ਹੈ, ਮੁੰਜਰ ਦੇ ਵਿੱਚ ਲੜੀਆਂ ਬਣ ਰਹੀਆਂ, ਲੜੀਆਂ ਦੇ ਵਿੱਚ ਫਿਰ ਦਾਣੇ ਹੈਗੇ ਆ। ਆਪਾਂ ਇਸ ਪਾਰਟ ਨੂੰ ਬਹੁਤ ਸੀਰੀਅਸ ਤਰੀਕੇ ਨਾਲ ਲੈਣਾ ਹੈਗਾ। ਕਈ ਵੀਰ ਹੁਣ ਸਪਰੇਹਾਂ ਤਾਂ ਕਰਦੇ ਆ, ਗਲਤੀ ਉਹਨਾਂ ਨੇ ਆਪ ਕਰਨੀ ਹੁੰਦੀ ਆ, ਨੁਕਸ ਸਾਡਾ ਕੱਢ ਦੇਣਾ ਜਾਂ ਬਾਣੀਏ ਦਾ ਕੱਢ ਦੇਣਾ ਜਾਂ ਕੰਪਨੀ ਦਾ ਕੱਢ ਦੇਣਾ। 13-0-45 ਨਾਲ ਜੀ ਪੱਤੇ ਮੱਚ ਗਏ। ਦੇਖੋ ਜੀ, ਓਵਰਡੋਜ਼ ਕਰੋਗੇ, ਗਲਤ ਤਰੀਕੇ ਨਾਲ ਕਰੋਗੇ ਤਾਂ ਫਿਰ ਪੱਤੇ ਮੱਚਣਗੇ, ਠੀਕ ਹੈ। ਤੁਸੀਂ ਪਹਿਲਾਂ ਹੀ ਕੋਈ ਸਾਲਟ 13-0-45 ਪਾ ਲਿਆ, ਉਹਦੇ ਨਾਲ ਬੋਰਨ ਪਾ ਲਿਆ, ਜਿੰਕ ਪਾ ਲਿਆ, ਠੀਕ ਹੈ, ਪੈ ਸਕਦਾ ਜੀ। ਉਹਦੇ ਨਾਲ ਫਿਰ ਦੋ ਸਾਲਟ ਵਾਲਾ ਫੰਗੀਸਾਈਡ ਪਾ ਲਿਆ, ਇੱਕ ਤੇਲੇ ਮਾਰ ਵੀ ਪਾ ਲਈ ਅਤੇ ਇੱਕ ਸੁੰਡੀ ਮਾਰ ਵੀ ਪਾ ਲਈ, ਫਿਰ ਉੱਲੀ ਨਾਸ਼ਕ ਵੀ ਪਾਉਣ ਨੂੰ ਫਿਰਦੇ ਹੈਗੇ ਆ, ਤਾਂ ਫਿਰ ਇੱਦਾਂ ਸਮੱਸਿਆ ਆਊਗੀ ਜੀ। ਪਾਣੀ ਤਾਂ ਉਨਾ ਹੀ ਲੱਗਣਾ ਹੈਗਾ, 100 125 ਲੀਟਰ ਹੀ ਲੱਗਣਾ, ਸਮਾਨ ਉਹ 'ਚ ਵੱਧ ਪੈ ਗਿਆ ਤਾਂ ਜਦੋਂ ਜਾ ਕੇ ਪਾਣੀ ਸੁੱਕ ਜਾਂਦਾ, ਪੱਤੇ ਦੇ ਉੱਤੇ ਜਾ ਕੇ ਪਾਣੀ ਸੁੱਕ ਜਾਂਦਾ, ਤਾਂ ਉਹ ਸਾਲਟ ਆ ਜਿਹੜੇ ਉਹ ਨਿਰੀ ਫੋਰਮ ਦੇ ਵਿੱਚ ਆ ਜਾਂਦੇ, ਐਕਟਿਵ ਹੋ ਜਾਂਦੇ ਆ ਉਹ, ਤਾਂ ਉਹ ਪੱਤੇ ਦੇ ਉੱਤੇ ਸਾੜਾ ਪਾਉਂਦੇ ਆ। ਪੱਤੇ ਦੇ ਵਿੱਚ ਕੋਈ ਕਹਿੰਦਾ ਪਹਿਲਾਂ ਮੈਂ ਵੜਨਾ, ਕੋਈ ਕਹਿੰਦਾ ਮੈਂ ਵੜਨਾ, ਤਾਂ ਉਹ ਜਿਹੜੀ ਇੱਕ ਰੇਸ ਬਣ ਜਾਂਦੀ ਹੈਗੀ, ਉਹ ਬਰਨਿੰਗ ਹੁੰਦੀ ਹੈਗੀ ਆ, ਉਹਦੇ ਕਰਕੇ ਬਰਨਿੰਗ ਬਹੁਤ ਜ਼ਿਆਦਾ ਹੋ ਜਾਂਦੀ ਹੈ। ਤਾਂ ਸਹੀ ਡੋਜ਼ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ। 13-0-45 1.5%, ਮਤਲਬ 100 ਲੀਟਰ ਪਾਣੀ 'ਚ ਆਪਾਂ ਨੇ 1.5 ਕਿੱਲੋ ਲੈਣਾ। ਹਾਂ, ਜੇ ਕਿਸੇ ਨੇ ਘੋਲ ਬਣਾਉਣਾ ਹੈਗਾ ਤਾਂ 1.5 ਕਿੱਲੋ ਦਾ ਘੋਲ ਘੱਟੋ ਘੱਟ 15-20 ਲੀਟਰ ਪਾਣੀ, 25 ਲੀਟਰ ਪਾਣੀ 'ਚ ਬਣੇ, ਫਿਰ ਸਹੀ ਘੁਲੂਗਾ ਇਹ। ਹਾਂ, ਬਰੋਨ ਜਿੰਕ ਹੈਗਾ 0.1%, ਭਾਵ ਕਿ 100 ਲੀਟਰ ਵਿੱਚ 100 ਗ੍ਰਾਮ ਹੀ ਪਾਉਣਾ, ਇਸ ਤੋਂ ਵੱਧ ਨਹੀਂ ਪਾਉਣਾ। ਜੇ ਪਾਉਂਗੇ ਤਾਂ ਪੱਤੇ ਮੱਚਣਗੇ। ਜੇ ਇੰਨੀ ਡੋਜ਼ 'ਤੇ ਵੀ ਤੁਹਾਡੇ ਪੱਤੇ ਮੱਚ ਰਹੇ, ਮਤਲਬ ਫਿਰ ਸਪਰੇਅ ਕਰਨ ਦਾ ਤਰੀਕਾ ਗਲਤ ਹੈ। ਸਪਰੇਅ ਤੁਸੀਂ ਜੇ 25 ਲੀਟਰ ਵਾਲੇ ਭੁੰਡੇ ਨਾਲ ਸਪਰੇਅ ਕਰ ਰਹੇ ਹੋ ਤਾਂ ਸਿੱਧੀ ਸਪਰੇਅ ਗੰਨ ਦੇ ਨਾਲ ਜਿੱਥੇ ਵੀ ਵੱਜੇਗੀ ਜਾਂ ਡਬਲ ਸਪਰੇਅ ਵੱਜੇਗੀ ਤਾਂ ਉੱਥੇ ਫਿਰ ਪੱਤੇ ਮੱਚਣਗੇ। ਉਦੋਂ ਤੁਸੀਂ ਆਪਣੇ ਆਪ ਹੀ ਅਗਾਊਂ ਸੁਚੇਤ ਰਹਿਣਾ ਹੈਗਾ। ਕੁਛ ਜਿਹੜੇ ਹੈਗੇ ਆ ਟੈਕਨੀਕਲ, ਉਹਨਾਂ ਦੀ ਤੁਸੀਂ ਜ਼ਿਆਦਾ ਡੋਜ਼ ਪਾ ਰਹੇ ਹੋ। ਕਈ ਵੀਰਾਂ ਨੂੰ ਪਤਾ ਨਹੀਂ ਕਿਆ ਹੁੰਦਾ ਹੈਗਾ ਕਿ ਮਾਰਕੀਟ ਦੇ ਵਿੱਚ ਅਕਟਾਰਾ ਸਸਤਾ ਹੋ ਗਿਆ, ਥਾਇਓਮਥੈਕਸਮ 25% ਸਸਤਾ ਹੋ ਗਿਆ, ਠੀਕ ਹੈ, ਤਾਂ ਉਹਦੀ 200 ਗ੍ਰਾਮ ਡੋਜ਼ ਪਾ ਰਹੇ ਆ। ਮੈਨੂੰ ਸਮਝ ਨਹੀਂ ਆਉਂਦੀ ਹੈਗੀ 40-45 ਦਿਨ ਤੇ ਕਿਹੜਾ ਤੁਹਾਡੇ ਖੇਤਾਂ ਦੇ ਵਿੱਚ ਤੇਲਾ ਆ ਗਿਆ ਵੀ ਜਿਹੜੀ 200 ਗ੍ਰਾਮ ਡੋਜ਼ ਪਾ ਰਹੇ। ਉਹ ਗੈਸ ਬੇਸਡ ਹੁੰਦਾ। ਪਹਿਲੀ ਗੱਲ ਤਾਂ ਉਹ ਕਿਸੇ ਵੀ ਫਸਲ ਦੇ ਉੱਤੇ ਉਹਦੀ ਡੋਜ਼ ਤਾਂ ਸ਼ੁਰੂਆਤ ਦੇ ਵਿੱਚ 25 ਗ੍ਰਾਮ ਸੀ, ਚਲੋ ਤੁਸੀਂ 40, 50, 60, 70, 100 ਤੱਕ ਵੀ ਵਰਤ ਰਹੇ ਹੈਗੇ ਹੋ 150 ਲੀਟਰ ਪਾਣੀ ਵਿੱਚ, ਪਰ ਇੰਨਾ ਓਵਰਡੋਜ਼ ਦੇ ਵਿੱਚ ਨਾ ਜਾਓ ਕਿ 4 ਗੁਣਾ ਡੋਜ਼ ਪਾਉਣੀ ਪਵੇ, ਫਿਰ ਉਹਨੇ ਕੰਮ ਹੀ ਨਹੀਂ ਕਰਨਾ, ਫਿਰ ਆਉਣ ਵਾਲੇ ਸਾਲਾਂ ਦੇ ਵਿੱਚ ਉਹ ਬੰਦ ਹੀ ਹੋ ਜਾਣਾ ਹੈਗਾ। ਟਕੂਮੀ ਸਪਰੇਅ ਹੈਗੀ ਆ ਫਲੂਬੈਂਡਾਮਾਈਡ 20% ਗ੍ਰੈਨੂਅਰ, ਅਤੇ ਉਹ 60 ਗ੍ਰਾਮ ਤੱਕ ਵੱਧੋ ਵੱਧ ਕਰਨੀ ਆ ਆਪਾਂ ਨੇ, ਠੀਕ ਹੈ। ਜੇ ਕੋਈ 100 ਗ੍ਰਾਮ ਕਰ ਰਿਹਾ ਹੈਗਾ ਤਾਂ ਉਹ ਆਪਣੀ ਰਿਸਕ ਆ, ਅਤੇ ਕੋਈ 100 ਗ੍ਰਾਮ ਕਰਵਾ ਰਿਹਾ ਹੈਗਾ ਤਾਂ ਫਿਰ ਉਹਦਾ ਕੋਈ ਆਪਣਾ ਤਜਰਬਾ ਹੋਣਾ। ਮੈਂ ਨਹੀਂ ਕਹਿੰਦਾ ਹੈਗਾ ਕਦੀ ਵੀ, ਕੰਪਨੀ 50 ਗ੍ਰਾਮ ਹੀ ਕਹਿੰਦੀ ਆ, ਅੱਧਾ ਗ੍ਰਾਮ 1 ਲੀਟਰ ਦਾ, 100 ਲੀਟਰ ਪਾਣੀ ਲੱਗਦਾ 50 ਗ੍ਰਾਮ ਪਾਓ, 150 ਲੀਟਰ ਪਾਣੀ ਲੱਗਦਾ 75 ਗ੍ਰਾਮ ਪਊਗੀ, ਇਸ ਤੋਂ ਵੱਧ ਨਹੀਂ ਪਊਗੀ। ਕਈ ਵੀਰਾਂ ਨੇ 80 ਲੀਟਰ ਪਾਣੀ 'ਚ 100 ਗ੍ਰਾਮ ਕਰਤੀ, ਪੱਤੇ ਸਾਰੇ ਲਾਲ ਹੋ ਗਏ, ਝੰਡਾ ਪੱਤਾ ਬਚਾਉਣਾ ਸੀ, ਉਹੀ ਖਾਮੀ ਕਰਕੇ ਰੱਖਤੀ। ਇਹੀ ਕੰਮ ਫੇਮ ਦੇ ਵਿੱਚ ਆ। ਬਾਇਰ ਦੀ ਫੇਮ ਆ ਜਿਹੜੀ, ਉਹਦੇ ਵਿੱਚ 40% ਵਾਂਗੂ ਹੈਗਾ ਫਲੂਬੈਂਡਾਮਾਈਡ, ਲਗਭਗ ਉਹਦੇ ਨੇੜੇ ਜੇ, ਅਤੇ ਉਹਦੀ ਜਿਹੜੀ ਡੋਜ਼ ਹੈਗੀ ਉਹ 20 ml ਹੀ ਹੈ 100 ਲੀਟਰ ਦੀ, ਠੀਕ ਹੈ। ਤੁਹਾਡਾ 150 ਲੀਟਰ ਪਾਣੀ ਲੱਗੂਗਾ ਤਾਂ ਤੁਸੀਂ 25-30 ml ਤੱਕ ਪਾ ਸਕਦੇ ਹੋ। ਇਹ ਨਹੀਂ ਹੈਗਾ ਜੀ ਮੈਂ ਤਾਂ 40 ml ਪਾਊਂਗਾ ਜੀ 100 ਲੀਟਰ 'ਚ, ਨਹੀਂ ਪਾਏਗਾ ਬਾਈ, ਕਿਉਂ ਪਾਏਗਾ, ਤੈਨੂੰ ਲੋੜ ਕੀ ਹੈਗੀ ਹੈ? ਕਈ ਵੀਰਾਂ ਨੇ ਕੀ ਹੈਗਾ, ਕਾਰਟੈਪ ਹਾਈਡਰੋਕਲਾਈਡ ਆ ਜਿਹੜਾ ਗ੍ਰੈਨੂਅਰ ਆਉਂਦਾ 4-5 ਕਿਲੋ ਦੀ ਪੈਕਿੰਗ, ਉਹਨਾਂ ਨੇ ਥੱਲੇ ਵੀ ਪਾਤਾ, ਉੱਪਰ ਵੀ ਸਪਰੇਅ ਕਰਤਾ। ਕਈਆਂ ਨੇ ਇਕੱਲਾ ਉੱਪਰ ਸਪਰੇਅ ਕੀਤਾ, ਪੱਤੇ ਮੱਚ ਗਏ। ਜੇ ਤਰੇਲੀ ਹੈ, ਤਰੇਲੀ ਦੇ ਵਿੱਚ ਛਿੱਟਾ ਦੇ ਰਹੇ ਹੋ, ਪਹਿਲੀ ਗੱਲ ਤਾਂ ਪਾਉਣ ਦੀ ਲੋੜ ਹੀ ਨਹੀਂ ਹੈਗੀ, ਠੀਕ ਹੈ। ਜਿਹੜੀਆਂ ਗ੍ਰੈਨੂਅਰ ਇਨਸੈਕਟੀਸਾਈਡਸ ਬਣੀਆਂ ਸੀਗੀਆਂ basmati ਵਾਸਤੇ ਬਣੀਆਂ ਸੀ, ਕਿਉਂਕਿ ਉਹਦੇ ਵਿੱਚ ਬੂਟੇ ਘੱਟ ਟਿੱਲਰ ਬਣਾਉਂਦੇ ਹੈਗੇ ਆ ਅਤੇ ਕਈ ਵਾਰ ਜ਼ਿਆਦਾ ਵੱਡਾ ਹਮਲਾ ਹੋਣ 'ਤੇ ਫਿਰ ਉਹਨਾਂ 'ਤੇ ਕੰਟਰੋਲ ਕਰਨਾ ਔਖਾ ਹੁੰਦਾ ਅਤੇ ਉਹਦਾ ਸੁਗੰਧਿਤ ਵੀ ਜ਼ਿਆਦਾ ਹੁੰਦਾ, ਜਿਹਦੇ ਕਰਕੇ ਉਹਦੇ ਪੈਸਟ ਹੋਰ ਦੁਬਾਰਾ ਦੁਬਾਰਾ ਆਉਣ ਦੇ ਚਾਂਸ ਹੁੰਦੇ। ਚਲੋ ਉੱਥੇ ਵਰਤੋਂਗੇ, ਤਰੇਲੀ ਦੇ ਵਿੱਚ ਵਰਤੋਂਗੇ ਤਾਂ ਫਿਰ ਤੁਹਾਡੇ ਪੱਤਿਆਂ ਦੇ ਉੱਤੇ ਛਿੰਭ ਪੈਣਗੇ, ਨੁਕਸਾਨ ਹੋ ਸਕਦਾ ਹੈਗਾ। ਜੇਕਰ ਕਾਰਟੈਪ ਹਾਈਡਰੋਕਲੋਰਾਈਡ 50% ਵਾਲਾ ਜਾਂ 75% ਵਾਲਾ ਤੁਸੀਂ ਸਪਰੇਅ ਕਰਦੇ ਹੈਗੇ ਹੋ, ਇਹ ਟੌਕਸਿਕ ਹੁੰਦਾ। ਇਹਦੀ ਜਿਹੜੀ ਡੋਜ਼ ਹੈਗੀ ਆ, 50% ਵਾਲੀ ਦੀ ਡੋਜ਼ ਆ, ਤੁਸੀਂ ਉਹ ਮੈਕਸੀਮਮ 150 ਤੋਂ 200 ਗ੍ਰਾਮ ਰੱਖ ਸਕਦੇ ਹੈਗੇ ਹੋ। ਜਿਹੜਾ 75% ਵਾਲਾ ਕਾਰਟੈਪ ਹਾਈਡਰੋਕਲੋਰਾਈਡ ਆ, ਉਹ ਸਪਰੇਅ ਕਰਨ ਵਾਸਤੇ 125 ਤੋਂ 150 ਗ੍ਰਾਮ 150 ਲੀਟਰ ਪਾਣੀ 'ਚ ਹੈ। ਪਾਣੀ ਤੁਹਾਡਾ 80-100 ਲੀਟਰ ਲੱਗ ਰਿਹਾ ਹੈਗਾ, ਡੋਜ਼ ਤੁਸੀਂ 175 ਗ੍ਰਾਮ ਪਾ ਰਹੇ ਹੋ। ਫਿਰ ਤੁਸੀਂ ਕੰਪਨੀ ਨੂੰ ਗਲਤ ਕਹਿੰਦੇ ਹੋ ਜਾਂ ਯੂਨੀਵਰਸਿਟੀ ਨੂੰ ਗਲਤ ਕਹਿੰਦੇ ਹੋ ਜਾਂ ਬਾਣੀਏ ਨੂੰ ਗਲਤ ਕਹਿੰਦੇ ਹੋ। ਪਹਿਲਾਂ ਚੀਜ਼ ਦੇ ਬਾਰੇ ਤਜਰਬੇ ਜਿਹੜੇ ਹੋਏ ਆ, ਬਹੁਤ ਟਾਈਮ ਤੋਂ ਝੋਨੇ ਦੀ ਖੇਤੀ ਹੋ ਰਹੀ ਹੈ, ਤਾਂ ਇਹ ਬਰੀਕੀਆਂ ਤਾਂ ਆਪਣੇ ਹੱਥ ਦੇ ਵਿੱਚ ਹੋਣੀਆਂ ਚਾਹੀਦੀਆਂ ਸੀਗੀਆਂ, ਤਾਂ ਇਹ ਆਪਾਂ ਨਹੀਂ ਕਰਨਾ ਹੈਗਾ। ਹੁਣ ਇੱਕ ਗੱਲ ਹੋਰ ਨੋਟ ਕਰ ਲਓ, ਵੀਡੀਓ 'ਤੇ ਹੁਣ ਬਣ ਹੀ ਰਹੀ ਹੈ, ਮੈਂ ਇੱਕ ਪੁਆਇੰਟ ਹੋਰ ਇਹਦੇ ਵਿੱਚ ਐਡ ਕਰ ਦਿੰਦਾ ਹੈਗਾ ਕਿ ਤੁਸੀਂ ਜਿਹੜੇ ਮੈਂ ਤੇਲੇ 'ਤੇ ਸਪੈਸ਼ਲ ਵੀਡੀਓ ਕਰ ਦਿਆਂਗਾ, ਠੀਕ ਹੈ, ਭੂਰੀ ਪਿੱਠ ਵਾਲਾ ਟੇਡਾ, BPH, brown BPH, ਉਹ ਸਾਰਾ ਮੈਂ ਇੱਕ ਅਲੱਗ ਵੀਡੀਓ ਬਣਾ ਦਿਆਂਗਾ। ਬਟ ਤੁਸੀਂ ਗਲਤੀ ਕਰ ਰਹੇ ਹੈਗੇ ਹੋ ਪਤੰਗੇ ਨੂੰ ਮਾਰਨ ਦੇ ਵਿੱਚ। ਜਿਹੜਾ ਤੁਹਾਡੇ ਖੇਤਾਂ ਦੇ ਵਿੱਚ ਹੁਣ ਤੁਹਾਡੀ ਪੱਤਾ ਲਪੇਟ ਸੁੰਡੀ ਦਾ ਜਾਂ ਦੂਸਰਾ ਕੋਈ ਪਤੰਗਾ ਚੱਲ ਰਿਹਾ ਹੈਗਾ, ਜਾਂ ਮੱਕੜੀ ਨੂੰ ਵੀ ਕਈ ਬੰਦੇ ਦੁਸ਼ਮਣ ਸਮਝੀ ਜਾਂਦੇ ਹੈਗੇ, ਮੈਨੂੰ ਸਮਝ ਨਹੀਂ ਆਉਂਦੀ ਕਿ ਉਹਨਾਂ ਦੀ ਖੇਤੀ ਦਾ ਲੈਵਲ ਕੀ ਹੈਗਾ। ਉਹ ਲੈਂਬੜਾ ਸਪਰੇਅ ਕਰ ਰਹੇ ਆ, ਅਲਫਾ ਸਪਰੇਅ ਕਰ ਰਹੇ ਆ, ਥਰਿਨ ਗਰੁੱਪ ਜਿਹਦੇ ਵਿੱਚ ਵੀ ਥਰਿਨ ਆ ਗਿਆ, ਬਾਈਫੈਂਥਰਿਨ ਸਪਰੇਅ ਕਰ ਰਹੇ ਆ, ਸਾਈਪਰਮੈਥਰਿਨ ਸਪਰੇਅ ਕਰ ਰਹੇ ਆ ਜਾਂ ਕੋਈ ਹੋਰ ETC। ਇਹ ਜਿਹੜੀਆਂ ਦਵਾਈਆਂ ਹੈਗੀਆਂ, ਇਹਨਾਂ ਦਵਾਈਆਂ ਦੇ ਸਪਰੇਅ ਦੇ ਨਾਲ ਜੇਕਰ ਤੁਹਾਡੇ ਥੋੜ੍ਹਾ ਬਹੁਤ ਵੀ ਝੋਨੇ ਦੇ ਵਿੱਚ ਕੋਈ 2-4 ਦਾਣੇ ਤੇਲੇ ਦੇ ਚੱਲ ਰਹੇ ਹੈਗੇ ਆ, ਤਾਂ ਉਹ ਵੱਧ ਸਕਦੇ ਹੈਗੇ ਆ, ਕਿਉਂਕਿ ਇਹ ਦਵਾਈਆਂ ਦੇ ਸਪਰੇਅ ਕਰਨ ਤੋਂ ਬਾਅਦ ਜਿਹੜੀ ਜਨਰੇਸ਼ਨ ਤੇਲੇ ਦੀ ਬਚ ਜਾਂਦੀ ਆ, ਉਹਦੀ ਪਾਵਰ ਆਂਡੇ ਦੇਣ ਦੀ ਜ਼ਿਆਦਾ ਵੱਧ ਜਾਂਦੀ ਹੈ, ਕਿਉਂਕਿ ਉਹਨਾਂ ਨੂੰ ਐਂ ਲੱਗਦਾ ਹੈਗਾ ਵੀ ਹੁਣ ਤਾਂ ਮੌਤ ਨੇੜੇ ਹੈ, ਹੁਣ ਤਾਂ ਬਹੁਤ ਜਲਦੀ ਮਰ ਜਾਂਗੇ। ਉਹਨਾਂ ਨੇ ਫਿਰ ਐਗ ਲੇਇੰਗ ਬਹੁਤ ਜ਼ਿਆਦਾ ਕਰਨੀ ਹੈਗੀ ਆ। ਤੁਸੀਂ ਉਸ ਤੋਂ ਬਚੋ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕਰਦੇ ਰਹਾਂਗੇ। ਦਵਾਈਆਂ ਦੀ ਡੋਜ਼ ਵੀ ਦੱਸਦੇ ਹਾਂ, ਟਾਈਮ ਵੀ ਦੱਸਦੇ ਹਾਂ, ਜਿਹੜੀਆਂ ਲਾਪਰਵਾਹੀਆਂ ਕਰ ਰਹੀਆਂ ਉਹਨਾਂ ਤੋਂ ਵੀ ਬਚਣਾ ਹੈਗਾ। ਸਾਰੀਆਂ ਗੱਲਾਂ ਆਪਾਂ ਦੱਸਦੇ ਰਹਿੰਦੇ ਹੈਗੇ ਇੰਸਟਾਗ੍ਰਾਮ, ਫੇਸਬੁੱਕ, YouTube 'ਤੇ। ਫਿਰ ਵੀ ਤੁਸੀਂ ਜੇ ਗਲਤੀਆਂ ਕਰਦੇ ਹੈਗੇ ਹੋ ਤਾਂ ਉਹਦਾ ਨੁਕਸਾਨ ਤੁਹਾਨੂੰ ਹੋਏਗਾ, ਜੇ ਤੁਸੀਂ ਅਮਲ ਕਰੋਗੇ ਤਾਂ ਫਾਇਦਾ ਵੀ ਤੁਹਾਨੂੰ ਹੋਏਗਾ। ਆਉਣ ਵਾਲੇ ਦਿਨਾਂ ਵਿੱਚ ਕਿਸੇ ਹੋਰ ਵੀਡੀਓ ਰਾਹੀਂ ਮਿਲਾਂਗੇ। ਬਹੁਤ ਧੰਨਵਾਦ, thank you.